ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਅਮਨਦੀਪ ਖਾਲਸੇ ਦੇ ਘਰੋਂ ਆ। ਪਿੰਡ ਆ ਦੋਸਤੋ ਭਾਗੀ ਬਾਂਦਰ ਤੇ ਜ਼ਿਲ੍ਹਾ ਬਠਿੰਡਾ। ਤਲਵੰਡੀ ਸਾਬੋ ਨੂੰ ਜਦੋਂ ਬਾਈ ਆਪਾਂ ਜਾਂਦੇ ਆ ਬਠਿੰਡੇ ਤੋਂ, ਜਮਾ ਰੋਡ ਦੇ ਉੱਪਰ ਬਾਈ ਦਾ ਪਿੰਡ ਆ ਤੇ ਰੋਡ ਤੋਂ ਥੋੜਾ ਜਿਹਾ ਪਿੱਛੇ ਹਟਵਾਂ ਘਰ ਆ। ਦੋ ਨਗ ਬਾਈ ਨੇ ਸੇਲ ਕਰਨੇ ਆ। ਇੱਕ ਤਾਂ ਵੀਰੇ ਆ ਗਈ ਤੋਕੜ ਗੱਬਣ ਗਾਂ ਤੇ ਇੱਕ ਨੰਬਰ ਤੇ ਆ ਗਈ ਇੱਧਰ ਜਰਸੀ ਤਾਜੀ ਸੂਈ, ਪੰਜਾਬ ਵਾਲੀ ਜਰਸੀ ਆ ਤੇ ਪਿੱਛੇ ਵੀ ਕਰਮਾਂ ਵਾਲੀ ਦੇ ਵੱਛੀ ਆ, ਦੇਖੋ ਬਹੁਤ ਚੰਗੀ।
ਜੇਰ ਵੀ ਆਊ, ਜੀਰੋ ਪੀ।
ਤੇ ਜੇਰ ਜੂਰ ਸਾਰੀ ਪੈ ਗਈ, ਹਜੇ ਤਾਜੀ ਸੂਈ ਆ ਸਾਰੀ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਬਾਈ ਕਹਿੰਦਾ ਇਹਦੀ ਜੇਰ ਪਈ ਆ ਤੇ ਇੱਕ ਖਾਲਸਾ ਬੰਦਾ ਕੋਈ ਝੂਠ ਸਫਾਣ ਵਾਲਾ ਤਾਂ ਕੰਮ ਹੀ ਨਹੀਂ ਬਾਈ ਦਾ, ਵਧੀਆ ਤਸੱਲੀ ਜੀ ਵਾਲਾ ਕੰਮ ਆ। ਆ ਜਾ ਬਾਈ ਅਮਨਦੀਪ, ਸਾਹਮਣੇ ਆ ਜਾ ਵੀਡੀਓ ਦੇ। ਅਠਾਈ ਜੂਨ ਦੀ ਦੋਸਤੋ ਵੀਡੀਓ, ਅਠਾਈ ਤਰੀਕ ਛੇਵਾਂ ਮਹੀਨਾ। ਹੋਰ ਬਾਈ ਖਾਲਸਾ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਅਠਾਨਵੇਂ ਇੱਕ ਚੁਤਾਲੀ ਜ਼ੀਰੋ ਪੈਂਤੀ ਅਠਾਸੀ।
ਹਾਂਜੀ, ਠੀਕ ਆ। ਅਮਨਦੀਪ ਬਾਈ, ਇਹ ਕਿੰਨਵਾਂ ਸੂਆ ਸੂਈ ਹੈ ਵੱਛੀ ਜਰਸੀ?
ਇਹ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂਈ ਹੈ, ਠੀਕ ਹੈ।
ਹਾਂ ਬਾਈ।
ਤੇ ਕਿੰਨੇ ਕ ਦੁੱਧ ਦੀ ਓਟ ਤੇ ਤੇਰੇ ਕੋਲੇ ਆਈ ਹੈ ਵੀਰੇ?
ਦੁੱਧ ਬਾਈ ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦਿੱਤਾ ਹੈਗਾ, ਐਤਕੀ ਤਾਂ ਹੁਣ ਵੀਹ ਇੱਕੀ ਤੋਂ ਬਾਹਰ ਜਾਣਾ ਇਹਨੇ।
ਹੂੰ ਹਾਂ ਹਾਂ ਵੀ ਲਗਭਗ ਵੀਹ ਤੇ ਤਾਂ ਰਹੂ ਰਹੂ ਆਰਾਮ ਨਾਲ।
ਹਾਂ ਹਾਂ,
ਠੀਕ ਆ, ਗਰਮੀਆਂ ਚ ਬਾਈ ਕਹਿੰਦਾ ਵੀਹ ਕਿਲੋ ਵਧੀਆ ਦੁੱਧ ਦਊਗੀ ਪੰਜਾਬ ਵਾਲੀ ਜਰਸੀ। ਤੇ ਪਿੱਛੇ ਉਹ ਦੇਖੋ, ਹਾਂ ਮੁੱਠੀ ਵਾਲਾ ਵਧੀਆ ਥਣ ਆ, ਦੋਵੇਂ ਸਾਈਡਾਂ ਤੋਂ ਤੁਹਾਨੂੰ ਮੈਂ ਲੇਵਾ ਦਿਖਾ ਦੂੰ।
ਪੂਰਾ ਵਧੀਆ ਹੱਥੀ ਚਵਾਈ ਵਾਲਾ ਥਣ ਲੱਗਿਆ ਹੋਇਆ।
ਤੇ ਹੁਣ ਤਾਜੀ ਸੂਈ ਆ, ਜੇਰ ਜੂਰ ਜਮਾ ਕਲੀਅਰ ਹੋ ਗਈ ਹਨਾ ਬਾਈ?
ਜੇਰ ਜਮਾ ਉਹ ਤੁਹਾਡੇ ਸਾਹਮਣੇ ਪਈ ਹੈ, ਜਮਾ ਤੜਕੇ ਤਿੰਨ ਕੁ ਵਜੇ ਸੂਈ ਹੈ ਤੇ ਪੰਜ ਵਜੇ ਨੂੰ ਜੇਰ ਪੈ ਗਈ ਸੀ।
ਹੂੰ ਤੇ ਆਪਾਂ ਤੋਰ ਲਈ। ਅੱਛਾ, ਪੰਜ ਵਜੇ ਨੂੰ ਜੇਰ ਪੈ ਗਈ ਸੀ।
ਹਾਂ ਬਾਈ,
ਠੀਕ ਆ ਬਾਈ, ਇਹਨੂੰ ਤੋਰ ਲਾ ਫਿਰ ਇੱਕ ਨੰਬਰ ਨੂੰ, ਤੇ ਬਾਅਦ ਚ ਤੁਹਾਨੂੰ ਆਪਾਂ ਸੱਜਣੋਂ ਤੋਕੜ ਗੱਬਣ ਵੀ ਦਿਖਾ ਦਾਂਗੇ।
ਤੋੜ ਦਿੰਦੇ
ਆਹ ਤੁਸੀਂ ਕਰਮਾਂ ਵਾਲੀ ਦੇ ਬੱਚੇ ਲੇਵੇ ਲੂਵੇ ਦੀ ਬਣਤਰ ਦੇਖੋ, ਦੇਖੋ ਵੀਰੇ ਬਹੁਤ ਸੋਹਣਾ ਲੇਵਾ ਤਿਆਰ ਕਰਿਆ ਤੇ ਦੁੱਧ ਵੀ ਬਾਈ ਚੰਗਾ ਦੱਸਦਾ ਹਨਾ। ਤੇ ਇੱਕ ਖਾਲਸਾ ਬੰਦਾ ਤੇ ਵਧੀਆ ਤਸੱਲੀ ਆ।
ਐਵੇਂ ਬਾਈ ਅਠਾਈ ਤੀਹ ਕਿਲੋ ਕਹੀ ਜਾ ਕੇ ਉਹ ਗੱਲ ਦਾ ਕੀ ਦਾ ਮੈਂ ਵੀਹ ਬਾਈ ਕਿਲੋ ਦੁੱਧ ਖੁੱਲਾ ਦੇ ਦੂਗੀ।
ਹੂੰ ਆਹ ਦੇਖੋ ਵੀਰੇ,
ਬਾਕੀ ਮਗਰ ਜਾਨਵਰ ਚੰਗਾ ਹੈਗਾ।
ਮਗਰ ਵੱਛੀ ਬਹੁਤ ਸੋਹਣੀ ਆ ਵੀਰੇ। ਆਹ ਮੈਂ ਲੇਵਾ ਦਿਖਾ ਦਿੰਦਾ ਤੁਹਾਨੂੰ ਦੋਨੇ ਸਾਈਡਾਂ ਤੋਂ, ਜਿਹੜਾ ਆਪਣਾ ਮੇਨ ਕੰਮ ਹੁੰਦਾ। ਆਪਾਂ ਦੁੱਧ ਦੁੱਧ ਵਾਸਤੇ ਦੋਸਤੋ ਪਸ਼ੂ ਲੈਣਾ, ਜੇ ਤੁਹਾਨੂੰ ਲੇਵਾ ਹੀ ਨਾ ਵੀਡੀਓ 'ਚ ਚੰਗੀ ਤਰ੍ਹਾਂ ਦਿਖਾਇਆ ਤਾਂ ਫਿਰ ਤੁਹਾਡਾ ਵੀਡੀਓ ਦੇਖਣ ਦਾ ਉਹ ਨਜ਼ਾਰਾ ਜਿਹਾ ਨਹੀਂ ਆਉਂਦਾ। ਤੇ ਆਹ ਦੋਵੇਂ ਸਾਈਡਾਂ ਤੋਂ ਬਾਈ ਜਿਹੜੀ ਵੀਡੀਓ 'ਚ ਦਿਸੂ ਉਹੀ ਜੋ ਚੀਜ਼ ਤੁਹਾਨੂੰ ਘਰੇ ਆ ਕੇ ਦਿਸੂ ਬਾਈ ਦੇ। ਤੇ ਅਮਨਦੀਪ ਬਾਈ ਇਹਦਾ ਮੁੱਲ ਕੀ ਕਰਦਾ ਜਾਇਜ਼?
ਮੁੱਲ ਬਾਈ ਜਾਇਜ਼ ਹੀ ਹੈ, ਪਚਾਸੀ ਹਜ਼ਾਰ ਦੀ ਵਹਿੜ ਦੇ ਦਿਆਂਗੇ।
ਪਚਾਸੀ ਦੀ, ਕੋਈ ਮਾਨ ਤਾਨ ਛੋਟ ਛੱਪਾ ਮੌਕੇ ਤੇ।
ਹਾਂ ਬਾਈ, ਹਾਂ ਆਇਆਂ ਦਾ ਮਾਣ ਤਾਨ ਜ਼ਰੂਰ ਕਰਾਂਗੇ ਬਾਈ।
ਠੀਕ ਹੈ, ਵੀਡੀਓ ਦੇ ਹੇਠਾਂ ਬਾਈ ਦਾ ਨੰਬਰ ਚੱਲੀ ਜਾਂਦਾ। ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਾਂਗੇ, ਇਹਦੇ ਚੋਂ ਮੌਕੇ ਤੇ ਜਿਹੜਾ ਹੋਇਆ ਬਾਈ ਸੌਦਾ ਹਨਾ ਉਹ ਜਿਹਾ ਮਾਨ ਤਾਨ ਕਰ ਦਾਂਗੇ। ਇੱਕ ਨੰਬਰ ਤੇ ਜਰਸੀ ਆ ਗਈ ਤੇ ਵੱਛੀ ਤੁਹਾਨੂੰ ਮੈਂ ਨੇੜੋਂ ਚੈੱਕ ਕਰਾ ਦਿੰਦਾ। ਬਲੂੰਗੜਾ ਜਿਹਾ ਦੇਖੋ ਕਿੰਨਾ ਸੋਹਣਾ ਹੈਗਾ ਹਨਾ।
ਹੂੰ, ਨੰਬਰ ਦੋ ਤੇ ਆ ਜਾ ਅਮਨਦੀਪ ਬਾਈ, ਆਹ ਕਿੰਨਵੇਂ ਸੂਏ ਸੂਈ ਹੋਈ ਆ? ਵੀ ਗੱਭਣ ਆ?
ਇਹ ਬਾਈ ਦੂਜਾ ਸੂਆ, ਤੀਜੇ ਵਾਸਤੇ ਗੱਭਣ ਹੈ ਇਹ।
ਦੂਜਾ ਸੂਆ ਸੂਈ, ਤੀਜੇ ਵਾਸਤੇ ਗੱਭਣ। ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹਨੂੰ ਛੇਵਾਂ ਮਹੀਨਾ ਲੱਗਿਆ ਹੋਇਆ ਬਾਈ।
ਛੇਵਾਂ ਮਹੀਨਾ ਲੱਗਿਆ।
ਹਾਂਜੀ।
ਠੀਕ ਆ, ਤੇ ਦੁੱਧ ਹੁਣ ਕਿੰਨਾ ਅਮਨਦੀਪ ਵੀਰੇ ਇਹਦੇ ਥੱਲੇ?
ਦੁੱਧ ਸੱਤ ਕਿਲੋ ਹੈ।
ਹੂੰ।
ਮੰਨ ਲਾ ਆਪਾਂ ਸਾਢੇ ਛੇ ਕਹਿ ਕੇ ਦੇਵਾਂਗੇ।
ਹਾਂ ਵੀ ਹੁਣ ਤਾਂ ਜਮਾ ਦੇਖੋ ਵੀਰੇ ਖਾਲੀ ਨਿਚੋੜ ਰੱਖੀ ਆ ਨਿੰਬੂ ਵਾਂਗੂ।
ਹਾਂ, ਹੁਣ ਟਾਈਮ ਵੀ ਦੇਖ ਲਓ ਵੀ ਤੁਸੀਂ, ਸਾਢੇ ਅੱਠ ਦਾ ਟਾਈਮ ਹੀ ਹੈ ਸੁਬਾਹ ਦਾ।
ਹਾਂ ਵੀ ਜਮਾ ਐਨ ਬਾਈ ਨੇ ਖਾਲੀ ਕਰਕੇ ਆਇਆ ਨਹੀਂ ਅਗਲਾ ਤੋਕੜ ਦੀ ਦੁੱਧ ਭਰ ਕੇ ਲੈ ਵਿੱਚ ਵੀਡੀਓ ਬਣਵਾ ਕੇ ਕਹਦੇ ਦਸ ਦੰਦੀ ਇੰਨਾ ਦੰਦੀ ਆ।
ਹਾਂ
ਸਾਢੇ ਛੇ ਕਿਲੋ ਦੁੱਧ ਬਾਈ ਕਹਿੰਦਾ ਆਪਾਂ ਉਹ ਕਰਕੇ ਦੇ ਦਾਂਗੇ।
ਹਾਂ ਹਾਂ, ਛੇ ਮਹੀਨਿਆਂ ਦੀ ਗੱਭਣ ਬਾਈ।
ਤੇ ਛੇ ਮਹੀਨੇ ਦੀ ਹਨਾ ਵੀਰੇ ਗੱਭਣ ਆ। ਠੀਕ ਆ ਬਾਈ ਜੀ, ਇੱਧਰ ਨੂੰ ਤੋੜ ਲਾ ਬਾਈ ਅਮਨ।
ਤੋੜ ਦੇ।
ਹਾਂ, ਇਹ ਵੀ ਤੁਹਾਨੂੰ ਮੈਂ ਤੋੜ ਕੇ ਦਿਖਾ ਦਿੰਨਾ।
ਕੱਦ ਬੈੱਡ ਵਾਲੀ ਗਾਂ ਹੈ ਬਾਈ, ਪੂਰਾ ਕੱਦ।
ਹਾਂ, ਚੰਗੇ ਵਜਨ ਚ ਆ, ਕੱਦ ਚ ਚੰਗੀ ਆ। ਤੇ ਮੁੱਲ ਇਹਦਾ ਵੀ ਆਪਾਂ ਕਲੀਅਰ ਕਰਵਾ ਦਾਂਗੇ ਬਾਈ ਤੋਂ। ਆਹ ਦੇਖੋ ਤੁਸੀਂ, ਆਹ ਦੇਖੋ, ਆਹ ਤੁਸੀਂ ਚੈੱਕ ਕਰ ਲਓ, ਕੱਦ ਕੁੱਦ ਕਰਮ ਵਾਲੀ ਦਾ ਬਹੁਤ ਵੱਡਾ, ਲੰਮੀ ਲੰਮੀ ਬਾਹਲੀ ਚ।
ਸੀਲ ਠੰਡੀ ਹੈ ਪੂਰੀ।
ਹੂੰ, ਤਾਜੀ ਨੇ ਕਿੰਨਾ ਕੁ ਦੁੱਧ ਪਾਇਆ ਬਾਈ?
ਤਾਜੀ ਬਾਈ ਆਪਣੇ ਜਾਣ ਪਛਾਣ ਵਾਲੇ ਬੰਦਿਆਂ ਤੋਂ ਆਈ ਹੈ, ਛੱਬੀ ਸਤਾਈ ਕਿਲੋ ਪਾਉਂਦੀ ਰਹੀ ਹੈ ਬਾਈ।
ਹੂੰ, ਅੱਛਾ, ਚੰਗੇ ਦੁੱਧ ਦੀ ਮਾਲਕਣ ਆ।
ਹਾਂ, ਚਵਾਈ ਚੁਵਾਈ ਜਮਾ ਜਿੰਨੀ ਕਹਦੇ ਉਨੀ ਚੰਗੀ ਹੈ, ਸੀਲ ਠੰਡੀ ਜਿੰਨੀ ਕਹਦੇ ਉਨੀ ਹੈ। ਹਾਂ, ਪੂਰਾ ਜਮਾ ਚਵਾਈ ਵਾਲਾ ਥਣ, ਕੋਈ ਐ ਹੀ ਚੱਕਰ ਹੀ ਨਹੀਂ।
ਹਾਂ, ਆਹ ਦੇਖੋ, ਆਹ ਤਾਂ ਮਾੜੇ ਮੋਟੇ ਊਂ ਸਾਂਖਾਂ ਹੀ ਆ ਨਾ ਦੋਨੇ ਪਾਸੇ।
ਹਾਂ, ਇਹ ਸਾਂਖਾਂ ਜੀਆਂ ਹੈਗੀਆਂ ਬਾਈ।
ਹੂੰ, ਇਹਨਾਂ ਦਾ ਤਾਂ ਵੀ ਕੋਈ ਦੁੱਧ ਧੰਦਾ ਨਹੀਂ ਹੁਣ ਇਹਨਾਂ 'ਚ।
ਨਾ ਨਹੀਂ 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 ਬਾਈ, ਇਹਨਾਂ ਦਾ ਕੋਈ
ਹਾਂ ਠੀਕ ਆ, ਤੇ ਇਹਦਾ ਭਾਅ ਕੀ ਰਹੂ ਅਮਨ ਬਾਈ?
ਇਹਦਾ ਬਾਈ ਲੈਣ ਦੇਣ ਵਾਲਾ ਸੱਠ ਹਜ਼ਾਰ ਹੈ।
ਸੱਠ ਹਜ਼ਾਰ।
ਹਾਂਜੀ, ਜੈ ਜੀ, ਇਹਦੇ 'ਚ ਤਾਂ ਕੋਈ ਆਪਾਂ ਮੱਲਾ ਮਾਨਤਾ ਨਹੀਂ ਕਰਾਂਗੇ।
ਕੋਈ ਜਾਇਜ਼ ਹੀ ਹੈ ਜਮਾ? ਠੀਕ। ਆਹ ਦੇਖੋ ਦੋਸਤੋ, ਤੁਹਾਨੂੰ ਆਪਾਂ ਦੋ ਨਗ ਦਿਖਾਤੇ। ਨੰਬਰ ਇੱਕ ਤੇ ਜਰਸੀ ਆ ਪੰਜਾਬ ਵਾਲੀ, ਬਾਈ ਕਹਿੰਦਾ ਵੀਹ ਕਿਲੋ ਦੁੱਧ ਦੀ ਆਪਾਂ ਨੂੰ ਪੂਰੀ ਉਮੀਦ ਆ, ਗਾਰੰਟੀ ਆ। ਪਚਾਸੀ ਹਜ਼ਾਰ ਮੁੱਲ। ਨੰਬਰ ਦੋ ਤੇ ਤੋਕੜ ਗੱਭਣ ਆ ਗਈ ਵੀਰੇ, ਸੱਠ ਹਜ਼ਾਰ ਇਹਦਾ ਮੁੱਲ ਆ। ਜਿਹੜੇ ਬਾਈ ਨੂੰ ਕੋਈ ਵੀ ਦੋਨਾਂ ਨਗਾਂ ਚੋਂ ਫਿੱਟ ਆਉਂਦਾ, ਕੋਲੇ ਆ ਜੋ, ਤਸੱਲੀ ਕਰਕੇ ਤੁਸੀਂ ਵੀਰੇ ਆਪਦਾ ਜਾਨਵਰ ਖਰੀਦ ਸਕਦੇ ਹੋ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ ਤਾਂ ਮੇਰਾ ਨੰਬਰ ਹੇਠਾਂ ਵੀਰੇ, ਉਹ ਨੋਟ ਕਰ ਲਓ। ਵੀਡੀਓ ਦੇਖਣ ਲਈ ਸਾਰੇ ਸੱਜਣਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।